ਕੀ ਆਪਾਂ ਸੱਚਮੁੱਚ ਹੀ ਆਜ਼ਾਦ ਹੋ ਗਏ? ਅੱਜ ਦੀ ਵੀਡੀਓ ਦਾ ਟੌਪਿਕ ਆਪਾਂ ਆਜ਼ਾਦੀ ਬਾਰੇ ਗੱਲਾਂ ਕਰਾਂਗੇ। ਛੱਬੀ ਜਨਵਰੀ ਅੱਜ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਇੱਕ ਬੰਦਾ ਮੈਨੂੰ ਮਿਲਿਆ ਸੀ, ਉਹ ਕਿਹੜਾ ਖੜਾ ਬੰਦਾ ਤੰਨਾ ਦਿਖਣ ਲੱਗਾ ਥੋੜਾ ਥੋੜਾ, ਸਾਹਮਣੇ ਤੰਨਾ ਖੜਾ। ਅੱਜ ਲੱਗਦਾ ਸੂਰਜ ਵੀ ਚੜੂਗਾ, ਅੱਜ ਦਿਖਦਾ ਥੋੜਾ ਥੋੜਾ, ਅੱਜ ਦੇਖਣ ਲੱਗਾ ਸੂਰਜ ਦੇਵਤਾ ਅੱਜ ਦਿਖਿਆ ਭਾਈ ਇੰਨੇ ਦਿਨਾਂ ਬਾਅਦ। ਆਪਣੇ ਤੰਨੇ ਦੇ ਵੀ ਆਪਾਂ ਵਿਚਾਰ ਲਵਾਂਗੇ ਤੇ ਆਪਣੇ ਵਿਚਾਰ ਵੀ ਦੇਵਾਂਗੇ। ਕਿ ਆਪਾਂ ਇੱਕ ਛੋਟਾ ਜਿਹਾ ਪੋਡਕਾਸਟ ਕਰ ਲੈਂਦੇ ਆ ਤੰਨੇ ਨਾਲ, ਪੁੱਛ ਲੈਂ ਤੰਨੇ ਨੂੰ ਬਈ, ਪਹਿਲਾਂ ਵਧਾਈਆਂ ਦਿੰਦੇ, ਬਾਕੀ ਬਾਅਦ ਚ ਕਰਦੇ ਆ। ਹਾਂਜੀ ਬਾਈ।
ਮੈਂ ਜਦ ਦੁਨੀਆ ਤੋਂ ਜਾਵਾਂ, ਜਦ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹਟਾਵਾਂ, ਮੇਰਾ ਦੇਸ ਹੋਵੇ ਪੰਜਾਬ।
ਹਾਂ, ਤੇਰਾ ਦੇਸ਼ ਮੈਂ ਕਿਤੇ ਹੋਰ ਕਹਿਣ ਲੱਗਿਆ।
ਹੈਪੀ ਛੱਬੀ ਜਨਵਰੀ।
ਹਾਂ ਬਾਈ, ਸ਼ਾ- ਗਣਤੰਤਰ ਦਾ ਦਿਵਸ ਦੀਆਂ ਭਾਈ ਤੈਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਹੂੰ।
ਤੇ ਆ ਚੱਲਦੇ ਆ ਬਾਈ, ਆ ਜਾ ਤੰਨੇ।
ਚਲੋ।
ਆਜ਼ਾਦੀ ਮਿਲ ਗਈ ਆਪਾਂ ਨੂੰ?
ਹੂੰ।
ਆਪਾਂ ਨੂੰ ਆਪਾਂ ਆਜ਼ਾਦ ਆ
ਤੈਨੂੰ ਕੀ ਲੱਗਦਾ?
ਕਿ ਹਾਲੇ ਵੀ ਗੁਲਾਮ ਹੈ?
ਗੁਲਾਮੇ ਆ, ਜਿਹੜੇ ਪਰਚਾ ਚੱਕ ਕੇ ਅੰਦਰ ਠੋਕ ਕੇ ਦਿੰਦੇ ਆ ਜਿਹੜਾ ਬੰਦਾ ਬੋਲਦਾ।
ਉਹ ਤਾਂ ਹੋ ਨਹੀਂ ਵੀ ਚਲੋ ਤਾਂ ਯਾਰ ਇਹ ਤਾਂ ਕਾਨੂੰਨ ਹੈ। ਹੁਣ ਤਾਂ ਭਾਵੇਂ ਚੱਲ ਅੱਜ ਭਾਨੇ ਭਾਨੇ ਸਿੱਧੂ ਵਾਲੀ ਵੀ ਗੱਲ ਕਰਾਂਗੇ। ਕੱਲ ਮੈਨੂੰ ਬਹੁਤ ਬੰਦਿਆਂ ਨੇ ਗੱਲਬਾਤ ਪੁੱਛੀ ਇਹ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਯਾਰ।
ਹੂੰ।
ਉਹਦੇ ਬਾਰੇ ਤਾਂ ਕਾਨੂੰਨ ਨਹੀਂ ਹੈ ਯਾਰ। ਜੇ ਹੁਣ ਤੇਰੇ ਕੋਲ ਏਜੰਟ ਹੈ, ਏਜੰਟ ਨੇ ਤੇ ਪੈਸੇ ਖਾਦੇ, ਪਹਿਲੀ ਗੱਲ ਤਾਂ ਆਪਾਂ ਜਿਹੜਾ ਕਿਸੇ ਏਜੰਟ ਨੂੰ ਪੈਸੇ ਦਿੰਦੇ ਆ,
ਹੂੰ। ਉਹ ਉਹਦੀ ਗਲਤੀ ਹੈ, ਤੁਸੀਂ ਕਾਹਨੂੰ ਦਿੱਤੇ ਬਈ?
ਨਹੀਂ ਨਹੀਂ ਉਹੀ ਤਾਂ ਗੱਲ ਹੈ ਵੀ ਅੱਜ ਹੁਣ ਮੈਂ ਮੈਂ ਕਿਸ ਤੂੰ ਏਜੰਟ ਆ, ਮੈਂ ਤੈਨੂੰ ਆ ਕੇ ਪੈਸੇ ਦਿੱਤੇ ਆ, ਤੂੰ ਹੁਣ ਮੇਰੇ ਮੋੜ ਨਹੀਂ ਰਿਹਾ ਹੈਗਾ, ਗਲਤੀ ਤਾਂ ਮੇਰੀ, ਮੈਂ ਦਿੱਤੇ ਆ।
ਹੂੰ। ਹੂੰ।
ਯਾਰ ਜਿਹੜੇ ਬਾਈ ਜਿਹੜੇ ਏਜੰਟਾਂ ਨੂੰ ਪੈਸੇ ਦਿੰਦੇ ਆ, ਉਹ ਭੁੱਲ ਜਾਓ ਤੁਹਾਡਾ ਕੰਮ ਹੋਵੇ ਨਾ ਹੋਵੇ।
ਹਾਂ।
ਇਹ ਨਹੀਂ ਕਹਿੰਦਾ ਸਾਰੇ ਏਜੰਟ ਮਾੜੇ, ਕੋਈ ਵਿੱਚ ਚੰਗੇ ਵੀ ਆ, ਕੋਈ ਮਾੜੇ ਵੀ, ਜਿਹੜੇ ਪੈਸੇ ਖਾ ਜਾਂਦੇ ਆ। ਉਹ ਸਰਕਲ ਇਦਾਂ ਚੱਲਦਾ ਬਾਈ ਉਹਨਾਂ ਦਾ, ਇੱਥੋਂ ਲੈ ਕੇ ਇੱਥੇ ਦੇ ਕੇ ਗੱਲਾਂ ਬਾਤਾਂ ਵਿੱਚ ਬੰਦੇ ਦੇ ਪੈਸੇ ਕਿੱਦਾਂ ਕਢਾਉਣੇ ਆ। ਗੱਲਾਂ ਬਾਤਾਂ 'ਚ ਲੈ ਵੀ ਕਰੋੜਾਂ ਰੁਪਏ ਤਾਂ ਇੱਥੇ ਦਸ ਲੱਖ ਤੈਨੂੰ ਦੇ ਦੇਣਾ, ਜਾਂ ਦੀ ਢਾਈ ਲੱਖ ਰੁਪਏ ਤੇਰੀ ਤਨਖਾਹ, ਲੈ ਦੋ ਤਿੰਨ ਮਹੀਨੇ ਦੇ ਪੈਸੇ ਪੂਰੇ ਚੱਕ ਕੇ ਪੈਸੇ ਪੈਸੇ ਦੇ ਦਿੰਦੇ ਆ, ਬਾਅਦ ਚ ਉਹ ਨਹੀਂ ਕਰਦਾ। ਇਹਦੇ ਬਾਅਦ ਮੇਰੇ ਕਾਨੂੰਨ ਬਣੇ ਹੋਏ ਆ, ਜਾ ਕੇ ਤੁਸੀਂ ਰਿਪੋਰਟ ਲਿਖਾਓ ਥਾਣੇਦਾਰ ਨੂੰ, ਦੱਸੋ ਭਾਈ ਆਹ ਜਿਹੜਾ ਆਹ ਏਜੰਟ ਆ ਹੈ।
ਹੂੰ।
ਪਹਿਲੀ ਗੱਲ ਤਾਂ ਇਹ ਹੈ ਯਾਰ, ਆਹ ਕੁੱਤਿਆਂ ਨੇ ਕਿਆ ਕਰਤਾ ਵਿੱਚ ਯਾਰ, ਤੇ ਬੈਣਾ ਲੰਘੀਆਂ ਹੋਈਆਂ ਆਹ
ਹੂੰ।
ਐਡਾ ਬੜਾ ਕੁੱਤਾ ਇਹ, ਉਹਦੇ ਕਿੱਥੇ ਕਿੱਥੇ ਨੂੰ ਲੰਘੇ ਯਾਰ ਵਿੱਚ ਯਾਰ, ਇਹਨਾਂ ਦਾ ਕਰਨਾ ਪੈਣਾ ਇਲਾਜ ਯਾਰ। ਲਓ ਜੀ, ਫੇਰ ਉੱਥੇ ਆਉਂਦੇ ਆਪਣੇ ਗੱਲਬਾਤ। ਇਹ ਤਾਂ ਚਲੋ ਨੁਕਸਾਨ ਵੱਧ ਘੱਟ ਚੱਲਦੇ ਰਹਿਣੇ ਆ। ਜਦੋਂ ਆਪਾਂ ਨੂੰ ਪਤਾ ਵੀ ਏਜੰਟਾਂ ਨੇ ਪੈਸੇ ਖਾਂਦੇ ਆ, ਫੇਰ ਕਿਉਂ ਜਾ ਕੇ ਆਪਾਂ ਫਸਦੇ ਆ?
ਬਹੁਤ ਰਾਹ ਹੈ ਜਾਣ ਦੇ, ਬਾਹਰਲੇ ਮੁਲਕਾਂ ਨੂੰ ਜਾਣ ਵਾਸਤੇ। ਜਦੋਂ ਮੈਂ ਵੀਡੀਓ ਬਣਾਉਂਦਾ ਵੀ ਇੱਦਾਂ ਦਾ ਤੁਸੀਂ ਜਾ ਸਕਦੇ, ਇੱਦਾਂ ਟਰੈਵਲ ਹਿਸਟਰੀ ਬਣਾ ਸਕਦੇ। ਜਿਹੜੇ ਦਸ ਲੱਖ ਤੁਸੀਂ ਕਿਸੇ ਏਜੰਟ ਨੂੰ ਦਿੱਤੇ ਹੋ, ਤੁਸੀਂ ਉਹ ਆਪਣੇ ਪਰੇ ਖਰਚ ਲਓ ਯਾਰ। ਕੋਈ ਛੋਟੀ ਜਿਹੀ ਕੰਪਨੀ ਖੋਲ੍ਹ ਕੇ ਬੜੀਆਂ ਚੀਜ਼ਾਂ ਹੈਗੀਆਂ ਯਾਰ। ਜਦੋਂ ਮੈਂ ਚੀਜ਼ ਦੇ ਵਿੱਚ ਪਿਆ, ਮੈਂ ਕਿਹਾ ਹਾਂ ਯਾਰ, ਇੰਨੇ ਪੈਸੇ ਲਾਉਣ ਦੀ ਲੋੜ ਹੀ ਨਹੀਂ ਹੈਗੀ। ਕੋਈ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਲਾ ਕੇ ਡੌਂਕੀਆਂ ਲਾ ਕੇ ਵਿੱਚ ਨੂੰ ਜਾ ਰਹੇ ਆ। ਮੈਂ ਵੀ ਗਿਆ। ਉਸ ਤੋਂ ਬਾਅਦ ਉਸ ਤੋਂ ਬਾਅਦ ਸੋਚਿਆ ਮੈਂ ਕਿਹਾ ਨਾ, ਇੱਕ ਤਾਂ ਆਪਾਂ ਦੋ ਨੰਬਰ 'ਚ ਜਾਂਦੇ ਹਾਂ, ਪੱਕਾ ਹੋਣਾ ਨਾ ਹੋਣਾ ਪਤਾ ਨਹੀਂ ਕਦ ਹੋਣਾ।
ਹੂੰ
ਫਿਰ ਭਾਨੇ ਸਿੱਧੂ ਹੋਣਾ ਕੋਲ ਜਾਂਦੇ ਆ, ਫਿਰ ਉਹ ਡਰਾਉਂਦੇ ਧਮਕਾਉਂਦੇ ਆ ਵੀ ਇਹ ਕਰ ਦਾਂਗੇ, ਉਹ ਕਰ ਦਾਂਗੇ, ਫਲਾਣਾ ਕਰ ਧਮਕਾਣਾ ਕਰ ਦਾਂਗੇ। ਮੈਨੂੰ ਕਹਿੰਦੇ ਪੋਸਟ ਯਾਰ, ਮੈਂ ਕਿਹਾ ਪੋਸਟ ਪਾ ਕੇ, ਜੇ ਮੇਰਾ ਪੋਸਟ ਪਾਉਣਾ ਤੇ ਭਾਈ ਉਹਨੂੰ ਉਹ ਮਿਲਦੀ ਮੇਰੇ ਤੇ, ਭਾਵੇਂ ਪੰਜਾਹ ਪੋਸਟਾਂ ਪਵਾ ਲਓ, ਮੈਂ ਤਾਂ ਅੱਜ ਪਾ ਦਿੰਦਾ।
ਹੂੰ
ਮੈਂ ਕਿਹਾ ਪਹਿਲੇ ਸਾਡੇ ਲੋਕਾਂ ਦੀ ਗਲਤੀ ਹੈ ਯਾਰ, ਭਾਨੇ ਸਿੱਧੂ ਦੀ ਗਲਤੀ ਮੈਂ ਕਹਿ ਨਹੀਂ ਸਕਦਾ ਹੈਗਾ, ਠੀਕ ਨਹੀਂ। ਪਹਿਲਾਂ ਸਾਡੇ ਲੋਕਾਂ ਦੀ ਗਲਤੀ ਹੈ ਵੀ ਕਿਉਂ ਤੁਸੀਂ ਏਜੰਟਾਂ ਕੋਲ ਫਸਦੇ ਆ ਯਾਰ, ਜਾਂ ਸਾਨੂੰ ਪਤਾ। ਚੱਲ ਹੋਰ ਸੁਣਾ ਤੂੰ ਪਹਿਲਾਂ।
बढ़िया है।
ਹੂੰ ਚੱਲ ਹੁਣ ਕਰਦੇ ਆਪਾਂ ਆਜ਼ਾਦੀ ਦੀ ਗੱਲਬਾਤ ਯਾਰ। ਮੈਂ ਨਿਊਜ਼ੀਲੈਂਡ ਦਾ, ਨਿਊਜ਼ੀਲੈਂਡ ਅਸੀਂ ਬੰਦੇ ਬੈਠੇ ਉੱਥੇ, ਇੱਕ ਮੁੰਡਾ ਉੱਥੇ ਬੈਠਾ, ਉਹਨੇ ਮੁੰਡੇ ਨੇ ਗੱਲਬਾਤ ਸੁਣਾਈ।
ਹੂੰ
ਕਹਿੰਦਾ ਗੋਰਾ ਆਇਆ ਮੇਰੇ ਕੋਲ, ਕਹਿੰਦਾ ਗੱਲਬਾਤ, ਕਹਿੰਦਾ ਕਹਿੰਦਾ ਤੁਸੀਂ ਕਹਿੰਦਾ ਆਜ਼ਾਦ ਹੋ ਗਏ, ਆਜ਼ਾਦੀ ਮਿਲ ਗਈ ਸਰ ਅਸੀਂ।
ਹੂੰ
ਗੋਰਾ ਉਹਨੂੰ ਦੱਸਣ ਲੱਗਿਆ ਆਪਣੇ ਇੰਡੀਆ ਬਾਰੇ। ਕਹਿੰਦਾ ਨਾ, ਕਹਿੰਦਾ ਅਸੀਂ ਤੁਸੀਂ ਆਜ਼ਾਦ ਨਹੀਂ ਤੇ ਛੱਡ ਕੇ ਆਏ ਆ
ਅੱਛਾ।
ਤੁਹਾਡੇ ਮੁਲਕ ਨੂੰ, ਵੀ ਵੀ ਜਾਓ ਤੁਸੀਂ ਆਪਣਾ ਉਹ ਕਰ ਲਓ ਜੋ ਕੁਛ ਕਰਨਾ। ਕਹਿੰਦਾ ਉਹ ਨਹੀਂ ਤੁਹਾਨੂੰ ਆਜ਼ਾਦ ਆਜ਼ਾਦ ਨਹੀਂ ਤੇ ਕਰਕੇ ਅਸੀਂ ਤੁਹਾਨੂੰ ਛੱਡ ਕੇ ਆਏ ਤੇ ਵੀ ਤੁਸੀਂ ਹਰੇਕ ਗੱਲ 'ਚ ਵਿਦਰੋਹ ਇਹ ਫੋ ਫਲਾਣਾ ਧਮਕਾਣਾ ਕਰੀ ਜਾਣਾ। ਕਹਿੰਦਾ ਅਸੀਂ ਇੰਡੀਆ 'ਚ ਗਏ ਤਾਂ ਕੋਈ ਚੰਗੀ ਸੋਚ ਲੈ ਕੇ ਵੀ ਤੁਹਾਡਾ ਡਿਵੈਲਪ ਕਰਨ ਵਾਸਤੇ। ਮੈਂ ਹਾਂ ਇਹ ਚੀਜ਼ਾਂ ਹੁਣ ਜੇ ਦੇਖਿਆ ਜਾਵੇ ਨਿਊਜ਼ੀਲੈਂਡ ਸਰਾ ਬਣਾ ਦੇਵੇ, ਉੱਥੇ ਹੈਗੇ, ਉੱਥੇ ਵੀ ਹੈਗੇ ਜਿਹੜੇ ਉੱਧਰਲੇ ਕੰਟਰੀ ਵਾਲੇ ਬੰਦੇ ਹੈਗੇ, ਆ ਜਾ ਅੱਗੇ ਨੂੰ ਆ ਜਾ, ਉੱਥੇ ਵੀ ਹੈਗੇ ਜਿਹੜੇ ਉੱਧਰ ਦੇ ਮੋਹਰੀ ਲੋਕ ਆ, ਹੋਰ ਇੱਕ ਦੋ ਦੋ ਉਹ ਹੈਗੇ ਆ, ਉਹਨਾਂ ਦੀ ਪੂਰੀ ਕੇਅਰ ਹੋ ਰਹੀ ਹੈ।
ਹੂੰ
ਆਜ਼ਾਦੀ ਦੇ ਬਾਅਦ ਆਪਾਂ ਨੇ ਕਿਆ ਕਰਿਆ, ਮੈਨੂੰ ਐਂ ਦੱਸ ਕਿਆ ਕਰਿਆ ਆਪਾਂ ਨੇ?
ਹੂੰ
ਇੱਕ ਸੌ ਚਾਲੀ ਕਰੋੜ ਆਬਾਦੀ ਕਰਤੀ।
ਹੂੰ
ਕੋਈ ਇਹਦੇ ਪਿੱਛੇ ਵੀ ਯਾਰ ਕੋਈ ਨਾ ਕੋਈ ਕਾਨੂੰਨ ਲਿਆਉਣਾ ਚਾਹੀਦਾ ਵੀ ਇੰਨੀ ਆਬਾਦੀ ਔਖਾ ਹੋ ਜਾਂਦਾ ਬਾਈ। ਚਲੋ ਸਾਡੇ ਕੋਲ ਤਾਂ ਗੱਲਾਂ ਆ ਕੇ ਮਾਰ ਲੈਂਦੇ ਹਾਂ। ਚਲ ਹੁਣ ਉਹ ਕਰਦੇ ਆਜ਼ਾਦੀ ਦੀ ਗੱਲ ਕਰ ਲੈਂਦੇ ਹਾਂ। ਆਪਾਂ ਅੱਜ ਵੀ ਗੁਲਾਮ ਹੈ, ਉਹ ਪੁੱਛ ਕਿਉਂ?
ਕਿਉਂ?
ਇੰਸਟਾਗ੍ਰਾਮ, ਫੇਸਬੁੱਕ, YouTube, Gmail ਕਿਹਨਾਂ ਦੀਆਂ ਇਹ?
ਇਹਨਾਂ ਦੀ
ਕਿਹਨਾਂ ਦੇ ਕਿਹਨਾਂ ਦੀਆਂ ਬਣਾਈਆਂ ਹੋਈਆਂ ਇਹ?
ਆਪਣੇ ਬੰਦੇ ਨਹੀਂ ਹੈ, ਬਾਹਰਲੇ ਮੁਲਕ ਵਾਲੇ।
ਬਾਹਰਲੇ ਮੁਲਕਾਂ ਵਾਲਿਆਂ ਦੀਆਂ ਇਹ।
ਹੂੰ
ਫੇਸਬੁੱਕ ਕਿੱਥੇ ਦੀ ਹੈ?
ਪਤਾ ਨਹੀਂ।
ਉੱਥੇ ਜਿਹੜਾ ਯਾਰ ਯੂ ਐਸ ਦਾ ਕਿਹੜਾ ਯਾਰ ਉਹ ਨਾਂ ਨਹੀਂ ਹੁਣ ਮੇਰੇ ਯਾਦ ਹੈ ਜਿਹਦੀ ਹੈਗੀ ਹੈ। ਇੰਸਟਾਗ੍ਰਾਮ, YouTube America ਦੀ ਸਾਰੀ ਹੈ। ਆਪਾਂ ਹਾਲੇ ਵੀ ਉਹਨਾਂ ਦੇ ਗੁਲਾਮ ਹੈ। ਅੱਜ ਉਹ ਚਾਹਣ, ਅੱਜ ਜੀਮੇਲ ਸਰ ਜਿਹੜੀ ਜੀਮੇਲ ਡਬਲਯੂ ਡਬਲਯੂ ਅੱਜ ਬੰਦ ਕਰ ਦੇਣ, ਆਪਾਂ ਫਿਰ ਧਰਤੀ ਪਰ ਆ ਜਾਂਗੇ। ਆਪਾਂ ਉਹਨਾਂ ਦੇ ਗੁਲਾਮ ਅੱਜ ਵੀ।
ਹੂੰ
ਹੁਣ ਤੂੰ ਤੇਰਾ ਕੋਈ ਵੀ ਅਕਾਊਂਟ ਬਣਿਆ ਹੋਇਆ, ਕਾਹਦੇ ਨਾਲ ਬਣਿਆ ਹੋਇਆ?
ਜੀਮੇਲ।
ਜੀਮੇਲ ਨਾਲ ਜਾਂ ਯਾਹੂ ਨਾਲ। ਯਾਹੂ ਕਿੱਥੇ ਦੀ ਹੈ? ਆਪਣਾ ਤਾਂ ਕੋਈ ਹੈ ਉਹ ਨਹੀਂ।
ਹੂੰ
ਕਹਿੰਦੇ ਇਹ ਇਹ ਚੀਜ਼ ਸੋਚਣੀ ਚਾਹੀਦੀ। ਜਿੱਦਾਂ ਹੁਣ ਭਾਵੇਂ ਚਾਈਨਾ ਵਾਲੇ ਆ, ਨਾ ਉੱਥੇ ਫੇਸਬੁੱਕ ਚੱਲਦੀ, ਨਾ ਉੱਥੇ ਯੂਟਿਊਬ, ਉਹਨਾਂ ਨੇ ਆਪਣਾ ਹੀ ਬਣਾਇਆ ਹੋਇਆ ਸਾਰਾ ਕੁਝ, ਆਪ ਦੇ ਸਾਰਾ ਕੁਝ ਉਹਨਾਂ ਦਾ।
ਅੱਛਾ।
ਉਹਨਾਂ ਦਾ ਆਪ। ਇੱਥੇ ਵੀ ਸਾਨੂੰ ਇਹ ਚਾਹੀਦਾ ਕਿ ਰੱਬ ਨਾ ਕਰੇ ਕੱਲ੍ਹ ਨੂੰ ਕੋਈ ਇੱਦਾਂ ਦੀ ਹੋ ਜਾਵੇ ਤੇ ਇੰਟਰਨੈਟ ਬੰਦ ਹੋ ਕੇ ਕਿਆ ਕਰ ਲਾਂਗੇ ਆਪਾਂ? ਉਹ ਆਜ਼ਾਦੀ ਵੀ ਆਪਾਂ ਉਹ ਤੋਂ ਬਗੈਰ, ਹੁਣ ਮੈਂ ਤੁਹਾਨੂੰ ਇਹ ਦੱਸਦਾ ਵੀ ਅੱਜ ਕੱਲ੍ਹ ਆਪਾਂ ਇੰਟਰਨੈਟ ਤੋਂ ਬਗੈਰ ਆਪਾਂ ਬਚ ਨਹੀਂ ਸਕਦੇ ਹਾਂ, ਗੁਲਾਮ ਆਪਾਂ ਉਹਨਾਂ ਦੇ। ਅੱਜ ਇੰਟਰਨੈਟ ਬੰਦ ਹੋ, ਧਰਤੀ ਪਰ ਆ ਜਾਂਗੇ ਆਪਾਂ, ਉੱਦਾਂ ਹੀ ਫਿਰ ਦੁਬਾਰਾ ਕੰਮ। ਹੁਣ ਸਾਰਾ ਕੁਝ ਇਹਦੇ ਦੁਆਰਾ ਚੱਲ ਰਿਹਾ। ਅੱਜ ਵੀ ਆਪਾਂ ਭਰਾਈ ਜੇ ਕਹਿੰਦੇ ਅੱਜ ਵੀ ਅਸੀਂ ਗੁਲਾਮ ਹਾਂ ਉਹਨਾਂ ਦੇ ਸਿਰ ਪਰ ਜੀਮੇਲ ਸਾਰੇ ਚੀਜ਼ਾਂ, ਜੇ ਕੋਈ ਮੇਲਾਂ ਹੀ ਬੰਦ ਹੋ ਜਾਣ, ਖਤਮ ਆ ਕਹਾਣੀ। ਇਹ ਤਾਂ ਬਾਈ ਗੱਲਾਂ ਬਾਤਾਂ ਸਾਡੀਆਂ ਅੱਜ ਦੀਆਂ, ਤੇ ਮੈਚ ਚੱਲ ਰਿਹਾ ਅੱਜ। ਇਹਦੇ ਵਿੱਚ ਨੂੰ ਮੇਰੇ ਕੁੱਤੇ ਨੇ ਯਾਰ, ਕਿਆ ਕਰੇ ਬੰਦਾ। ਤੁਸੀਂ ਯਾਰ ਵਿੱਚ ਨੂੰ ਲੰਘ ਜਾਓ। ਹੈਂ, ਇਹ ਤਾਂ ਉਹ ਬਹਿਣ ਆ ਕੋਈ ਇਹ ਵਿੱਚ, ਆਹ ਜਿਹੜੇ ਬੜੇ ਬੜੇ ਪੈਰ ਆ ਯਾਰ, ਐਡਾ ਬੜਾ ਹੈਂ।
ਹੂੰ। ਮੇਰਾ ਕਾਫਲਾ ਉਹਨਾਂ ਦਾ
ਨਹੀਂ ਕਾਫਲਾ ਨਹੀਂ ਆ, ਕੁੱਤੇ ਦਾ ਐਡਾ ਬੜਾ ਪੈਰ ਆ ਇਹ।
ਕੁੱਤੇ ਦਾ ਨਹੀਂ ਹੈਗਾ ਇਹ, ਹੋਰ ਕੋਈ ਚੀਜ਼ ਲੱਗਦੀ ਮੈਨੂੰ, ਸੂਰ ਸਰ ਦਾ ਨਹੀਂ ਹੈਗਾ।
ਹੈਂ ਕਰਨ ਹੈਂ, ਆਹ ਦੇ ਕਿੱਡਾ ਬੜਾ ਤੇ ਗੋਲ ਜਿਹਾ। ਰਾਤ ਨੂੰ ਕੈਮਰੇ ਲਾਉਣੇ ਪੈਣੇ ਇੱਥੇ ਯਾਰ, ਕੈਮਰੇ ਲਾਉਂਦੇ ਕਿਹੜੇ ਕਿਹੜੇ ਬੰਦੇ ਆਉਂਦੇ ਆ, ਕੁਛ ਨਾ ਕੁਛ ਕਰਨਾ ਪੈਣਾ ਇਹਦੇ ਬਾਰੇ ਭਾਈ, ਆਪਾਂ ਨੂੰ ਕੁਛ ਨਾ ਕੁਛ ਸੋਚਣਾ ਪੈਣਾ। ਅੱਜ ਦਾ ਸਾਡਾ ਇਹ ਲਾਈਵ ਦਾ ਟੌਪਿਕ ਸੀ ਆਜ਼ਾਦੀ ਬਾਰੇ। ਆਪਾਂ ਕਿਤੇ ਨਾ ਕਿਤੇ ਅੱਜ ਵੀ ਆਪਾਂ ਗੁਲਾਮ ਹੈ, ਕਹਿ ਤਾਂ ਦਿੰਦੇ ਹਾਂ ਅਸੀਂ ਆਜ਼ਾਦ ਹੋ ਗਏ, ਠੀਕ ਹੈ। ਕੋਈ ਨਾ ਕੋਈ ਇੱਦਾਂ ਦੇ ਜਿਹੜੀ ਪਹਿਲੀ ਗੱਲ ਆ ਤੰਨੇ, ਜਦੋਂ ਆਪਾਂ ਮੈਂ ਤੇਰੇ ਏਜੰਟ ਕੋਲ ਆਇਆ, ਮੈਂ ਮੈਂ ਤੈਨੂੰ ਪੈਸੇ ਦਿੱਤਾ, ਸਬੂਤ ਸਵਾਤ ਕੋਈ ਨਹੀਂ ਹੁੰਦਾ ਏਜੰਟਾਂ ਕੋਲ, ਸਿਰਫ ਬੋਲ ਚਾਲ ਹੁੰਦੀ ਆਪਣੀ। ਉਹਦੀ ਕੋਈ ਨਾ ਕੋਈ ਵੀਡੀਓ ਬਣਾ ਕੇ ਰੱਖਣੀ ਚਾਹੀਦੀ ਆ ਵੀ ਆਹ ਇੰਨੇ ਪੈਸੇ ਅਸੀਂ ਗੱਲ ਕੀਤੀ ਆ, ਇੰਨੇ ਪੈਸੇ ਬੰਦੇ ਕੋਲ। ਜਦ ਤੁਹਾਡੇ ਕੋਲ ਸਬੂਤ ਹੋਊਗਾ ਨਾ ਪੈਸੇ ਦਾ, ਫਿਰ ਤੁਸੀਂ ਸਹੀ ਲੜ ਸਕਦੇ ਹੋ। ਜਦੋਂ ਆਪਾਂ ਕਿਸੇ ਏਜੰਟ ਨੂੰ ਪੈਸੇ ਦਿੰਦੇ, ਪਹਿਲਾਂ ਉਹਦੇ ਬੰਦੇ ਵੀਡੀਓ, ਹਾਂ ਭਾਈ ਬੰਦਾ ਭੇਜਣਾ, ਤੇਰੀ ਵੀਡੀਓ ਬਣਾ ਕੇ ਰੱਖਣੀ, ਜੇ ਸਾਡਾ ਬੰਦਾ ਨਾ ਭੇਜਿਆ ਇੰਨਾ ਟਾਈਮ ਹੈ, ਠੀਕ ਹੈ, ਤਾਂ ਉਹ ਟਾਈਮ ਜੇ ਬੰਦਾ ਛੇ ਮਹੀਨੇ ਕਹਿੰਦਾ ਚੱਲ ਤੈਨੂੰ ਸਾਲ ਦਿੱਤਾ, ਤੇਰੀ ਵੀਡੀਓ ਬਣਾ ਕੇ ਸਾਡੇ ਪਈ, ਜੇ ਸਾਂ ਭਾਈ ਇੰਨੇ ਟਾਈਮ ਸਾਡਾ ਬੰਦਾ ਨਹੀਂ ਬਾਹਰ ਭੇਜਿਆ, ਅਸੀਂ ਤੇਰੀ ਵੀਡੀਓ ਚੱਕ ਕੇ ਨੈੱਟ ਪਰ ਪਾ ਦੇਣੀ।
ਹੂੰ।
ਇੱਦਾਂ ਦਾ ਕੋਈ ਨਾ ਕੋਈ ਚਾਹੀਦਾ। ਇੱਦਾਂ ਨਹੀਂ ਜਾ ਕੇ ਬੰਦੇ ਨੂੰ ਲੱਖ ਰੁਪਏ ਦਿੱਤਾ ਉਹਨੂੰ ਦਿੱਤਾ, ਬਾਅਦ 'ਚ ਤਾਂ ਫਿਰ ਗੱਲਾਂ ਬਣ ਜਾਂਦੀਆਂ ਫਿਰ। ਪਰ ਤੁਸੀਂ ਲੱਖ ਦਾ ਭਾਵੇਂ ਦੋ ਲੱਖ ਕਹਿ ਦਿਓ। ਚਲੋ ਬਾਈ, ਹੁਣ ਜਿਹਨੂੰ ਨਾਲ ਮੱਥਾ ਮਾਰ ਲਈਏ ਅਸੀਂ, ਜਿਹਦੇ ਨਾਲ ਕਿਆ ਕਰ ਲਈਏ, ਇਹ ਗੱਲਾਂ ਬਾਤਾਂ ਸਾਡੇ ਕੋਲ। ਠੀਕ ਹੈ ਜੀ, ਹੋਰ ਤੰਨੇ ਠੀਕ ਹੈ ਨਾ?
ਬਾ ਵਧੀਆ, ਗੁੱਡ।
ਹਾਂ, ਰੱਬਾ ਰੱਬਾ ਸੂਰਜ ਕੱਢ ਅੱਜ।
ਨਿਕਲ ਜਾਣਾ ਅੱਜ ਤਾਂ।
ਹਾਂ ਨਿਕਲ ਆਊਗਾ ਅੱਜ ਤਾਂ। ਅੱਜ ਮੌਸਮ ਵੀ ਗਰਮ ਹੈ, ਠੰਡ ਨਹੀਂ ਹੈ ਅੱਜ, ਠੰਡ ਨਹੀਂ ਹੈਗੀ, ਮੌਸਮ ਥੋੜ੍ਹਾ ਜਿਹਾ ਗਰਮ ਹੈ।
ਹੂੰ। ਠੰਡ ਨਹੀਂ ਹੈਗੀ,
ਜਿੱਦਾਂ ਵੀ ਅੱਜ ਟੈਂਪਰੇਚਰ ਹੈਗਾ, ਮੈਨੂੰ ਲੱਗਦਾ ਵੀ ਬਾਰਾਂ ਤੇਰਾਂ ਉੱਪਰ ਪਹੁੰਚਿਆ ਹੋਇਆ ਹੁਣ। ਦੇਖੀ ਤਾਂ ਕਿੰਨਾ ਨੇ ਤੇਰੇ ਫੋਨ ਪਰ ਆਇਆ
ਪਤਾ ਨਹੀਂ ਲੱਗਦਾ।
ਹੈਂ, ਪਤਾ ਨਹੀਂ ਲੱਗਦਾ ਹੈਗਾ। ਡੈਡ ਹੈ, ਨੈੱਟ ਨਹੀਂ ਪਾਇਆ।
ਹੂੰ। ਬੰਦ ਹੋਇਆ ਵਾ ਫੋਨ, ਚਾਰਜਰ ਨਹੀਂ ਲਾਇਆ ਰਾਤ।
ਕਿਉਂ ਕਿਉਂ? ਅੱਛਾ, ਚਾਰਜ ਨਹੀਂ ਲਾਇਆ ਹੈਗਾ।
ਚਾਰਜ ਨਹੀਂ ਲਾਇਆ ਭਾਈ ਬੰਦੇ ਨੇ, ਹੁਣ ਮੈਂ ਦੇਖ ਨਹੀਂ ਸਕਦਾ। ਜੇ ਜੇ ਅਸੀਂ ਲਾਈਵ ਲਾ ਕੱਟ ਕੇ ਦੇਖਦੇ ਹਾਂ, ਤੁਸੀਂ ਅੱਜ ਕਮੈਂਟਾਂ 'ਚ ਦੱਸਿਓ ਵੀ ਅੱਜ ਟੈਂਪਰੇਚਰ ਕਿਹੜੇ ਜਿੱਥੇ ਜਿੱਥੇ ਤੁਸੀਂ ਦੇਖਦੇ ਆ, ਨਾਲ ਲਿਖ ਕੇ ਲਾਇਓ ਵੀ ਅੱਜ ਸਾਡੇ ਇਲਾਕੇ, ਜਿੱਦਾਂ ਹੁਣ ਕੋਈ ਅੰਮ੍ਰਿਤਸਰ ਤੋਂ ਵੀਡੀਓ ਦੇਖੀ ਕਿਸੇ ਨੇ, ਅੰਮ੍ਰਿਤਸਰ ਕਿੰਨਾ ਟੈਂਪਰੇਚਰ ਹੈ। ਜਿੱਦਾਂ ਸਾਡਾ ਰੋਪੜ ਅੱਜ ਮੈਂ ਕਹਿੰਦਾ ਬਾਰਾਂ ਤੇਰਾਂ ਟੈਂਪਰੇਚਰ ਹੈਗਾ ਅੱਜ। ਮੈਂ ਜਿਹੜਾ ਲੰਬਾ ਦੇਖਿਆ ਤਾਂ ਤੀਹ ਤਰੀਕ ਨੂੰ ਮੀਂਹ ਵੀ ਦੱਸਿਆ ਹੋਇਆ, ਤੀਹ ਤੋਂ ਬਾਅਦ ਮੀਂਹ ਦੱਸਿਆ ਹੋਇਆ।
ਅੱਛਾ,
ਮੈਂ ਤਾਂ ਹੀ ਪਾਣੀ ਲਾਇਆ, ਫਿਰ ਮੈਂ ਕਿਹਾ ਪਾਣੀ ਜਦੇ ਲਾਵਾਂਗੇ। ਫਿਰ ਮੈਂ ਕਿਹਾ ਨਿਕਲ ਗਿਆ, ਨਿਕਲਿਆ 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 ਨਿਕਲਿਆ।
ਨਿਕਲ ਗਿਆ, ਨਿਕਲ ਗਿਆ।
ਆ ਤਰਾ ਮਾਰਦਾ ਥੋੜਾ ਪਿਆ ਪਰਛਾਵਾਂ, ਹਲੇ ਥੋੜਾ ਜਿਹਾ ਬਣਿਆ, ਥੋੜਾ ਜਿਹਾ ਬਣਦਾ ਹਲੇ ਪਰਛਾਵਾਂ।
ਹੂੰ, ਸਾਫ ਹੈ ਥੋੜਾ ਜਿਹਾ।
ਕਿੰਨੀ ਖੁਸ਼ੀ ਹੋਈ, ਕਿੰਨੇ ਸੂਰਜ, ਕਿੰਨੇ ਅੱਜ ਕਿੰਨੀ ਸਾਜਰੇ ਸੂਰਜ ਚੜ੍ਹ ਰਿਹਾ। ਨਿਕਲ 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 ਨਿਕਲ, ਅੱਜ ਨਿਕਲ ਵੇ ਨਿਕਲ। ਨਾਲੇ ਟੈਂਪਰੇਚਰ ਦੱਸੋ ਕਿਹੜੇ ਕਿਹੜੇ ਇਲਾਕਿਆਂ 'ਚ ਸੂਰਜ ਚੜ੍ਹਿਆ। ਸਾਡੇ ਤਾਂ ਚੰਡੀਗੜ੍ਹ ਵਾਲੀ ਸਾਈਡ ਤਾਂ ਰੋਜ਼ ਚੜ੍ਹਦਾ ਬਾਈ, ਚੰਡੀਗੜ੍ਹ ਮੋਹਾਲੀ ਸਾਈਡ ਰੋਜ਼ ਚੜ੍ਹਦਾ ਆ। ਚੰਡੀ ਰੋਪੜ ਦੇ ਇੱਧਰ ਨੂੰ ਵਧੀ ਜਾਂਦੇ ਨਾ, ਆਪਾਂ ਇੱਧਰ ਨੂੰ ਆਹ ਨਵੇਂ ਸ਼ਹਿਰ ਵਾਲੀ ਸਾਈਡ ਨੂੰ, ਕੱਲ੍ਹ ਨਵੇਂ ਸ਼ਹਿਰ ਸਾਈਡ ਗਿਆ ਹੋਇਆ ਤਾਂ ਮੈਂ ਉੱਧਰ ਨੂੰ ਬਹੁਤ ਉਹ ਸੀ ਵੀ ਧੁੰਦ ਵੱਧਦੀ ਜਾਈ ਜਾਂਦੀ ਫਿਰ।
ਹਾਂ। ਹੂੰ।
ਤਾਂ ਹੋਰ ਹੁਣ ਤਾਂ ਐਂ ਲੱਗਦਾ ਜਿੱਦਾਂ ਨਾ ਧੂੰਆਂ ਜਿਹਾ ਹੁੰਦਾ ਨਾ, ਧੁੰਦ ਜਿਹੀ ਨਹੀਂ ਲੱਗਦੀ ਹੈਗੀ ਇਹ, ਜਿਹਦਾ ਧੂੰਆਂ ਜਿਹਾ ਆਇਆ ਹੁੰਦਾ ਨਾ। ਹਾਂ ਲਾ ਹੁਣ ਚਾਰੇ ਪਾਸੇ ਦਿਖਣ ਲੱਗ ਗਿਆ, ਦੇਖੂਗਾ ਜੀ ਨੀਲਾ ਨੀਲਾ ਜਿਹਾ ਆਸਮਾਨ। ਚਲੋ ਜੀ, ਆਪਾਂ ਹੁਣ ਲਾਈਵ ਬੰਦ ਕਰਦੇ ਹਾਂ। ਧੰਨਵਾਦ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ।